ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋ ਠੀਕ ਠਾਕ ਸਾਰੇ? ਤੇ ਇਹਨੂੰ ਦਿੱਤਾ ਹੋਇਆ ਬਾਬਿਓ ਅੱਜ ਤੀਸਰਾ ਪਾਣੀ ਜੀ, ਠੀਕ ਹੈ। ਇੱਕ ਦਿਨ ਬੰਦ ਕਰਕੇ ਤੀਜਾ, ਠੀਕ ਆ। ਦੇਖਦੇ ਹਾਂ ਅੱਜ ਕਿੰਨਾ ਘੈਂਟ ਉੱਡਦੀ ਹੈ। ਦੇਖੋ ਬਾਕੀ ਘੈਂਟ ਤਾਂ ਮੂੰਹ ਹੀ ਕਹਤਾ, ਦੇਖੋ ਵੀ ਕਿਵੇਂ ਉੱਡਦੀ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਉੱਚੇ ਉੱਚੇ ਤਾਂ ਜਾਂਦੀ ਨਹੀਂ ਯਾਰ, ਨੀਵੇਂ ਨੀਵੇਂ ਫਿਰੀ ਜਾਂਦੀ ਹੈ ਨਾ, ਨੀਵੇਂ ਨੀਵੇਂ ਫਿਰਦੀ ਫਿਰਦੀ ਛਤਰੀ ਤੇ ਬਹਿ ਜੇ, ਕੋਈ ਪਤਾ ਨਹੀਂ। ਤੇ ਕੱਲ੍ਹ ਹਾਂ ਆਹ ਆਪਣਾ ਠੱਲਾਂ ਜਿਹੀਆਂ ਬਣਾ ਬਣਾਈਆਂ ਸੀਗੀਆਂ ਕੱਲ੍ਹ ਦੇ ਵੀਡੀਓ, ਬਲੌਗ ਨਹੀਂ ਹੈਗਾ ਉਹ, ਇੱਕ ਹਿਸਾਬ ਦੀ ਵੀਡੀਓ। ਮੈਨੇ ਉੱਥੇ ਥੰਬਨੇਲ ਤੇ ਲਿਖਤੀ ਸੀ ਵੀ ਵੀਡੀਓ ਇੱਕ ਸੌ ਤੀਹ, ਵਲੌਗ ਨਹੀਂ ਤੀ ਉਹ, ਊਂ ਤੀ ਵੀ ਤੁਹਾਡੇ ਵਾਸਤੇ ਇੱਕ ਪਤਾ ਨਹੀਂ ਪਹਿਲਾਂ ਪੁੱਛਿਆ ਸੀਗਾ ਵੀ ਕਹਿੰਦੇ ਬਈ ਠੱਲਾਂ ਬਾਰੇ ਦੱਸੋ ਕਿਵੇਂ ਬਣਾਉਂਦੇ ਹੋ। ਕਾਹ ਚਿਰ ਦਾ ਕਮੈਂਟ ਆ ਮੈਂ ਹੁੰਦਾ, ਚੱਲ ਆ ਚੱਲ ਨਾਲ ਠੱਲਾਂ ਪਾ ਦਾਂਗੇ। ਪੀ ਲਿਆ ਬਈ ਇਹਨੇ। ਖੜ ਚ ਖੜ ਚ ਖੜ, ਇੱਕ ਦੋ ਇੱਕ ਇੱਕ ਮਿੰਟ ਤਾਂ ਹੋ ਗਿਆ, ਦੋ ਮਿੰਟ। ਹੁਣ ਛੱਡ ਦਈਏ ਬਾਬੇ, ਪਾਣੀ ਦੇਤਾ ਇਹਨੂੰ ਪੰਦਰਾਂ ਐਮ ਐਲ, ਠੀਕ ਆ। ਹੱਥ ਨਾਲ ਉੱਲਾ ਨਹੀਂ ਵੱਜਦਾ, ਸੱਜੇ ਹੱਥ ਨਾਲ ਮਾਰਦੇ ਆ। ਇੱਧਰ ਕਰ ਫੋਟੋ ਬਣਾ ਆਪਦੀ, ਖੜ ਜੀ ਯਾਰ। ਇਹ ਹਾਂ ਲਓ ਜੀ ਬਾਬਿਓ, ਇਹਦਾ ਮਾਰਤਾ ਉੱਲਾ ਆਪਾਂ ਨੇ ਅੱਠ ਵੱਜ ਕੇ ਬਾਰਾਂ ਮਿੰਟਾਂ ਤੇ, ਠੀਕ ਹੈ। ਅੱਜ ਥੋੜਾ ਜਿਹਾ ਲੇਟ ਉੱਠਿਆ। ਇਹ ਤਾਂ ਕਰਤੀਆਂ ਬੰਦ ਦੋਨੇ, ਬਸ ਊਂ ਡਾਲਿਆ ਕਰਾਂਗੇ ਕਦੇ ਕਦੇ, ਠੀਕ ਆ। ਤੀਜਾ ਪਾਣੀ ਬਈ ਓਏ ਆਏਗਾ ਤੇ ਪਹਿਲਾ, ਦੂਸਰਾ, ਤੀਜਾ। ਅੱਜ ਅੱਠ ਵੱਜ ਕੇ ਬਾਰਾਂ ਮਿੰਟਾਂ ਤੇ ਏ ਐਮ ਟੂ। ਦੇਖੋ ਕੱਲ ਉਹ ਪਰਸੋਂ ਉੱਥੇ ਦੇਖ ਲਓ, ਪਰਸੋਂ ਹਾਂ ਕਬੂਤਰਾਂ ਨੇ ਕਿੰਨਾ ਗਲਤ ਕਰਿਆ ਇਹਨਾਂ ਨਾਲ, ਇਹ ਬੱਚੇ ਨਾਲ। ਦੇਖੋ ਨੌ ਵੱਜ ਕੇ ਛੱਤੀ ਮਿੰਟਾਂ ਦੀ ਬਿਠਾ ਲਿਆ, ਉਹਦੇ ਵੀ ਚਿੱਟੀਆਂ ਵਾਲੇ ਨੇ ਦਸ ਵੱਜ ਕੇ ਚਾਲੀ ਮਿੰਟਾਂ ਤੇ ਬਿਠਾ ਲਿਆ ਸੀ। ਬਾਕੀ ਦੇਖਦੇ ਹਾਂ ਬਾਬਿਓ, ਕਰਦੇ ਹਾਂ ਸ਼ੇਅਰ। ਚਲੋ ਜੀ ਬਾਬਿਓ, ਬੱਚਾ ਲੱਗ ਗਿਆ ਉੱਪਰਾ ਕਰਨ, ਦਸ ਵੱਜ ਗਏ, ਹੁਣ ਡਾ ਦਈਏ ਚਿੱਟਿਆਂ ਵਰਗੀ। ਮੈਂ ਤਾਂ ਡਿੱਗੇ ਪਿਆ ਤੀ। ਠੀਕ ਨੇ ਦਾਣੇ ਵੀ ਥੋੜੀ ਨੇ, ਬਾਹਲੇ ਨਹੀਂ।
ਕੁਛ ਨਹੀਂ ਹੁੰਦਾ, ਘੰਟੇ ਕੁ ਨੂੰ ਇਹ ਬਹਿ ਜੂਗੀ। ਠੀਕ ਹੈ, ਘੰਟੇ ਕੁ ਨੂੰ ਉਹ ਆ ਜੂ ਇਹਦੇ ਨਾਲ, ਹੋਰ ਕੋਈ ਔਖਾ ਨਹੀਂ ਕੰਮ। ਠੀਕ ਆ ਬਈ, ਦੋ ਡਾ ਤੇ ਹਾਂ ਜੋ ਆ। ਠੀਕ ਆ ਬਾਬੂ, ਹੋ ਗਿਆ ਵੀ ਦਸ ਵੱਜ ਗਏ ਜਮੀ ਸਹੀ ਦਸ। ਠੀਕ ਹੈ, ਅੱਠ ਵੱਜ ਕੇ ਬਾਰਾਂ ਮਿੰਟ ਤੇ ਛੱਡਿਆ ਤੀ ਬੱਚਾ ਪਾਣੀ ਦੇ ਕੇ ਪੰਦਰਾਂ ਐਮ ਐਲ। ਬਾਕੀ ਗਿਆਰਾਂ ਗਿਆਰਾਂ ਤਾਂ ਵਜਾਊਗਾ, ਬਾਕੀ ਕਬੂਤਰੀ ਡਿਪੈਂਡ ਆ, ਕਬੂਤਰੀ ਕੋਈ ਪਤਾ ਨਹੀਂ ਛੇਤੀ ਬਿਠਾ ਲੇ, ਕੋਈ ਔਖਾ ਨਹੀਂ ਹੈਗਾ। ਲਓ ਜੀ, ਕਬੂਤਰੀ ਛੱਡਣ ਸਾਰੇ ਲੰਘ ਗਈ, ਛੱਡਣ ਸਾਰੀ ਤਾਂ ਲੈ ਗਈ ਕਬੂਤਰੀ। ਖੜ ਜਾਓ, ਆਹ ਫਿਰਦੇ ਨੇ, ਦੇਖੋ ਬਾਪੂ, ਆਹੀ ਗੱਲ ਇਹਦੀ ਵਧੀਆ, ਹੋਰ ਕੁਛ ਨਹੀਂ। ਪਰ ਉੱਚੇ ਲੈ ਜਾਂਦੀ ਹੈ ਜਾਨਵਰ ਨੂੰ, ਨੀਵੇਂ ਨਹੀਂ ਫਿਰਦਾ ਜਾਨਵਰ ਉਹਨਾਂ ਚਿਰ। ਆ ਦੇਖੋ, ਆ ਫਿਰਦੀ ਹੈ। ਆ ਇਹ ਉਹ ਆ ਗਏ, ਹੁਣ ਨੀਵੇਂ ਆ ਗਏ। ਉਹ ਵਗ ਗਿਆ, ਉਹ ਮੁੜ ਗਿਆ। ਲਓ ਜੀ ਬਾਬੇ ਬਈ, ਟਾਈਮ ਹੋ ਗਿਆ ਜਮੀ ਸਹੀ ਗਿਆਰਾਂ ਵੱਜ ਕੇ, ਜਮਾਂ ਸਹੀ ਵੱਜ ਗਏ ਗਿਆਰਾਂ ਬਈ। ਅੱਜ ਚਿੱਟੀਆਂ ਵਾਲੀ ਵੀ ਚੰਗੀ ਫਿਰਦੀ ਐ। ਦੇਖੋ, ਤੁਹਾਨੂੰ ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਕਦੇ ਕਦੇ ਇਹ ਪਤੰਦਰ ਦੀ ਮਨ ਕੁਛ ਕਰ ਦਿੰਦੀ ਐ, ਹਨਾ? ਮਤਲਬ ਕਦੇ ਕਦੇ ਜਮੀ ਮਨ ਉਦਾਸ ਹੀ ਕਰ ਦਿੰਦੀ ਐ ਵੀ ਇਹਨੂੰ ਤਾਂ ਚੁਕਾਓ, ਹੁਣੇ ਚੁਕਾਓ। ਅੱਜ ਦੇਖੋ ਕਿੰਨੀ ਵਧੀਆ ਫਿਰਦੀ ਐ, ਨਾਲੇ ਮਾੜੇ ਮੋਟੇ ਦਾਣੇ ਜਿਹੇ ਵੀ ਹੈਗੇ ਨੇ ਅੰਦਰ, ਪਾਣੀ ਤਾਂ ਚੱਲ ਕੁੰਡੇ 'ਚੋਂ ਪੀ ਲਿਆ ਹੋਣਾ ਇਹਨੇ। ਠੀਕ ਹੈ, ਦੇਖੋ ਕਿੰਨੀ ਚੰਦਰੀ ਫਿਰਦੀ ਅੱਜ ਵੀ। ਗਿਆਰਾਂ ਦਾ ਟਾਈਮ ਕਰ ਗਈ ਇਹਦੇ ਨਾਲ, ਪਰ ਢਾਈ ਨੌ ਵਜੇ ਸੀ। ਇਹਦਾ ਮਤਲਬ ਪਹਿਲਾਂ ਆਪਣੇ ਘਰੇ ਮਤਲਬ ਚਾਰ ਪੰਜ ਘੰਟੇ ਤਾਂ ਉੱਡਦੀ ਤੀ ਪਹਿਲਾਂ, ਇਹਦਾ ਮਤਲਬ ਇਹਨੂੰ ਬਾਰਾਂ ਦਾ ਵਜਾਉਣਾ ਚਾਹੀਦਾ, ਹਨਾ? ਸਹੀ ਗਿਆਰਾਂ ਹੋ ਗਏ। ਬਾਕੀ ਦੇਖੋ ਕਿੰਨੇ ਵਜੇ ਆਉਂਦੇ ਨੇ। ਆਹ ਫਿਰਦੇ ਨੇ। ਠੀਕ ਆ, ਬੱਚਾ ਵੀ ਵਧੀਆ ਉੱਡੀ ਜਾਂਦਾ ਅੱਜ ਤਾਂ ਇਹਦੇ ਨਾਲ ਹੀ, ਤਾਂ ਹੀ ਚਿੱਟੀਆਂ ਨਹੀਂ ਉਡਾਉਣਾ ਹੁੰਦਾ ਬਈ। ਇੱਕ ਤਾਂ ਐ ਲੈ ਜਾਂਦੀ ਆ ਉੱਤੇ, ਇੱਕ ਪਹਿਲਾਂ ਬਹੁਤ ਉੱਤੇ ਲੈ ਗਈ ਬਈ, ਹਨਾ? ਮੈਂ ਬੱਚੀ ਦੇਖਾਂ ਮੈਂ ਕਿਹਾ ਕਿਤੇ ਬੱਚਾ ਇੱਧਰ ਉੱਧਰ ਨਾ ਹੋ ਜੇ, ਪਰ ਆ ਵੀਡੀਓ ਬਣਾਈ ਨਹੀਂ ਹੈਗੀ। ਫਿਰ ਥੱਲੇ ਲਿਆਈ, ਬਹੁਤ ਉੱਤੇ ਲੈ ਗਈ ਤੀ। ਚਾਰ ਪੰਜ ਬੰਦੇ ਖੜੇ ਤੀ ਬਾਹਰ, ਉਹਨਾਂ ਤੋਂ ਮੈਂ ਦੇਖਿਆ ਬਾਹਰ। ਮੈਂ ਕਿਹਾ ਵੀ ਮੈਨੂੰ ਤਾਂ ਦਿਖ ਰਿਹਾ, ਤੁਸੀਂ ਦੱਸੋ। ਉਹਨਾਂ ਨੂੰ ਜਮੀ ਨਹੀਂ ਦਿਖੀ ਬਾਬੇ, ਉਹ ਜਮੀ ਵੀ, ਹਨਾ? ਤੇ ਬਸ ਕੋਈ ਨਾ ਵੀ ਆ ਜਾਣਗੇ, ਸਾਰਾ ਨਹੀਂ ਬਸ ਸਾਢੇ ਦਸ, ਸਾਢੇ ਦਸ ਆ ਗਿਆ, ਸਾਢੇ ਗਿਆਰਾਂ ਕੁ ਵਜੇ ਜਾਂ ਬਾਰਾਂ, ਦੇਖੋ ਕਿੰਨਾ ਟਾਈਮ ਕਰਦੇ ਨੇ। ਵਧੀਆ ਫਿਰਦੇ ਨੇ, ਚੱਲ ਦਿਖਾਉਣੇ ਆ ਬਾਬੇ ਸਾਰਾ ਸੀਨ। ਆ ਫਿਰਦੇ ਨੇ, ਚਲੋ ਕਰਦੇ ਆ ਵੀ। ਹਾਂਜੀ ਬਾਬਿਓ, ਕੀ ਹਾਲ ਚਾਲ ਆ ਬਈ? ਅੱਜ ਬਹੁਤ ਵਧੀਆ ਫਿਰਦਾ ਬੱਚਾ ਆਪਣਾ। ਪਾਣੀ ਦਿੱਤਾ ਹਨਾ, ਤੁਹਾਨੂੰ ਪਤਾ ਕਿੰਨਾ ਪਾਣੀ ਦਿੱਤਾ, ਪੰਦਰਾਂ ਐਮ ਐਲ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਤੇਰਾਂ, ਪੰਦਰਾਂ ਐਮ ਐਲ। ਠੀਕ ਆ ਬਈ। ਦੇਖੋ ਤੁਸੀਂ ਆਪਦੇ ਬਸ ਪੰਦਰਾਂ ਐਮ ਐਲ ਲਾ ਕੇ ਕੁਛ ਹਨਾ। ਕੀ ਬਾਬਿਓ, ਆ ਫਿਰਦੀਆਂ ਨੇ ਕਬੂਤਰੀਆਂ, ਠੀਕ ਹੈ। ਇੱਕ ਪੱਠੀ ਹੈਗੀ, ਇੱਕ ਵੱਡੀ ਕਬੂਤਰੀ ਹੈ, ਠੀਕ ਆ ਬਈ। ਤੇ ਵਧੀਆ ਅੱਜ ਹਨਾ ਗਿਆਰਾਂ ਵੱਜ ਕੇ ਬਵੰਜਾ ਮਿੰਟ ਹੋ ਗਏ। ਬਹੁਤ ਘੈਂਟ ਉੱਡੀ ਅੱਜ, ਬਹੁਤ ਹੀ ਜ਼ਿਆਦੇ, ਠੀਕ ਹੈ। ਤੇ ਇਧਰਲੇ ਪਾਸੇ ਦੇਖ ਲਓ ਜੀ, ਛੋਲੇ ਭੇਤੇ ਪਏ ਨੇ, ਬਦਾਮ ਹੈ ਨਹੀਂ ਆਪਣੇ ਲਵੇ, ਠੀਕ ਹੈ। ਕੌਲੀ ਨੂੰ ਰੱਖ ਦਈਏ ਧੁੱਪੇ, ਹਟ ਜਾਓ ਇੱਥੇ, ਕਿਉਂਕਿ ਗਰਮ ਪਾਣੀ ਨਾਲ ਛੇਤੀ ਉਬਲ ਜਾਣਗੇ। ਉਹ ਉਬਲਣਾ ਆ ਗਿਆ, ਮਤਲਬ ਛੇਤੀ ਫੁੱਲ ਜਾਣਗੇ ਯਾਰ, ਜੇ ਮਰਜ਼ੀ ਲਾ ਲਓ, ਮਤਲਬ ਭਿਓ ਜਾਣਗੇ ਯਾਰ, ਗੱਲ ਖਤਮ, ਠੀਕ ਹੈ। ਹਾਂ, ਉਹ ਲੱਗ ਗਈਆਂ ਫੇਰ ਬਈ ਓਏ ਯਾਰ। ਅੱਜ ਪਤਾ ਨਹੀਂ ਇਹਨਾਂ ਨੂੰ ਹਿਸਾਬ ਚੋਂ ਬਾਹਰ ਆ ਕੰਮ, ਪਤਾ ਹੀ ਨਹੀਂ ਕੀ ਹੋ ਰਿਹਾ ਅੱਜ। ਖੁਰਾਕ ਬੱਚੇ ਨੂੰ ਦਿੱਤੀ ਹੈ, ਚੱਲ ਚਿੱਟੀਆਂ ਵਾਲੀ ਨੂੰ ਤਾਂ ਨੀ ਦਿੱਤੀ, ਪਤਾ ਨਹੀਂ ਯਾਰ। ਕਦੇ ਕਦੇ ਤੁਹਾਨੂੰ ਪਤਾ ਹੈ, ਇੱਕ ਦਿਨ ਚਿੱਟੀਆਂ ਵਾਲੀ ਉੱਡਦੀ ਆ ਬਸ। ਹੁਣ ਐਂ ਦੇਖੋ, ਚਿੱਟੀਆਂ ਵਾਲੀ ਛੱਡੀ ਵੀ ਲੇਟ ਆ ਹਨਾ, ਮਤਲਬ ਹਾਲੇ ਤਾਂ ਜਿਵੇਂ ਬੱਚਾ ਉਡਾਇਆ ਤੀ ਅੱਠ ਵਜੇ, ਚਿੱਟੀਆਂ ਵਾਲੀ ਛੱਡੀ ਆ ਨੌ ਪਤਾ ਨਹੀਂ ਕਿੰਨੇ ਵਜੇ, ਹਾਂ ਸ਼ਾਇਦ ਹਾਂ ਨੌ ਵੀ ਛੱਡੀ ਹੈ ਪ੍ਰੋਪਰ। ਨੌ ਨਹੀਂ ਯਾਰ, ਖੜ ਜਾਓ, ਦਸ, ਨੌ ਵੱਜ ਕੇ ਇੱਕ ਮਿੰਟ, ਪੰਜ ਕੁ ਮਿੰਟ ਪਹਿਲਾਂ ਛੱਡੀ ਆ। ਖੜ ਜਾ, ਮੈਂ ਦੱਸਦਾ ਯਾਰ। ਬਾਬੇ ਬਈ, ਹਾਂਜੀ ਬਾਬੇ ਬਈ, ਲੱਗ ਗਿਆ ਜੀ ਪਤਾ, ਠੀਕ ਹੈ। ਸਹੀ ਦਸ ਵਜੇ ਛੱਡੀ ਤੀ ਕਬੂਤਰੀ ਆਪਾਂ ਨੇ, ਜਮਾਂ ਸਹੀ ਦਸ ਵਜੇ, ਕੋਈ ਅੱਗਾ ਪਿੱਛਾ ਨਹੀਂ। ਹੁਣ ਮੈਂ ਦੇਖ ਲਿਆ ਉਹਦੇ ਗੈਲਰੀ 'ਚ ਆਏਂ ਆ ਜਾਂਦਾ, ਸਾਰੀ ਡਿਟੇਲ ਆ ਜਾਂਦੀ ਵੀ ਕਿੰਨੇ ਵੀ ਵੀਡੀਓ ਨੇ, ਕਿੰਨੇ ਕਿਹੜਾ ਦਿਨ ਹੈ, ਵੀ ਕਿੰਨੇ ਟਾਈਮ ਹੋਇਆ ਤੀ, ਇੰਨਾ ਵਾਹ, ਸਾਰਾ ਕੁਛ ਆ ਜਾਂਦਾ, ਠੀਕ ਹੈ। ਤੇ ਫੋਨ ਮੰਨ ਗਿਆ ਹੀਟ। ਹੁਣ ਮੈਂ ਤੁਹਾਨੂੰ ਕਬੂਤਰੀਆਂ ਦਿਖਾਵਾਂ। ਇੱਕ ਤਾਂ ਇਹਦੀ ਡਿਸਪਲੇ ਹੀ ਚੇਂਜ ਆ ਯਾਰ, ਆਪਦੇ ਆਪ ਸਲੋ ਹੋ ਜਾਂਦੀ ਆ ਨਾ। ਉਹ ਬਣ ਗਈਆਂ ਬਾਬੇ, ਉਹ ਬੱਦਲਾਂ ਆਈਆਂ, ਖੜ ਜਾ, ਉਹ ਵਧੀਆ ਮੈਨੂੰ ਵੀ ਦਿਖ ਰਹੀਆਂ ਯਾਰ, ਖੜ ਜਾ ਯਾਰ। ਚਲੋ ਬਾਬੇ, ਫੋਨ ਠੰਡਾ ਕਰੀਏ। ਲਓ ਜੀ ਬਾਬਿਓ, ਬਾਰਾਂ ਵੱਜ ਕੇ ਇੱਕ ਮਿੰਟ ਹੋ ਗਿਆ ਤੇ ਆਪਾਂ ਰੱਖਤਾ ਤੀ ਫੋਨ ਫਰਿੱਜ 'ਚ। ਦੇਖੋ ਕੈਮਰਾ ਕਿਵੇਂ ਹੋ ਗਿਆ, ਖੜ ਜਾ।
ਕੈਮਰਾ ਜਿਹਾ ਪਤੰਦਰ ਦਾ ਹੋਰੇ ਲੋਡ ਜਾਵੇਗਾ ਪਰ ਇੱਧਰ ਤੱਕ। ਹਾਂ, ਹੁਣ ਠੀਕ ਆ ਜਮਾਂ। ਆਹ ਫਿਰਦੀਆਂ ਨੇ ਬਈ। ਖੜ ਜੋ, ਕੈਮਰਾ ਹਾਲੀ ਵੀ ਨੀ ਠੀਕ ਆ। ਹੁਣ ਤਾਂ ਕਬੂਤਰੀਆਂ ਆਈਆਂ ਸੀ। ਹਾਂ, ਇੱਕ ਇੱਕ ਤੇ ਕਰਕੇ ਆ ਇੱਥੇ ਫਿਰਦੀਆਂ ਸੀਗੀਆਂ। ਖੜ ਜੋ, ਖੜ ਜੋ, ਖੜ ਜੋ। ਆ ਫਿਰਦੀਆਂ ਬਾਬੇ। ਇਹ ਆ ਸੀ। ਉਹ ਵਗ ਗਿਆ। ਖੜ ਜੋ, ਖੜ, ਹੁਣ ਦਿਖਾਉਣਾ। ਆ ਆ ਗਈਆਂ ਦੋਨੇ। ਇਹ ਫੇਰ ਬਈ ਚੱਕਰ ਜਿਹਾ ਮਾਰਿਆ ਇਹਨਾਂ ਨੇ ਪੂਰਾ ਐਨ ਪਹਾੜਾ ਪੂਰਾ। ਉਹ ਚੜ ਗਈਆਂ ਸਿਖਰਾਂ ਤੇ। ਮੈਂ ਕਿਹਾ ਅੱਜ ਡਿੱਗ ਕੇ ਡਿੱਗਣਗੀਆਂ, ਮੈਨੂੰ ਲੱਗ ਗਿਆ ਪਤਾ ਵੀ ਅੱਜ ਇਹ ਲਾਉਣਗੀਆਂ ਆਪਦਾ ਢੱਡਾ ਛਤਰੀ ਤੇ। ਬੱਚਾ ਬਹੁਤ ਵਧੀਆ ਫਿਰਦਾ ਬਈ, ਸਿਰਾ ਕਰਾਤੀ ਅੱਜ ਦਾ ਬੱਚੇ ਨੇ, ਹਨਾ। ਬਾਕੀ ਨੂੰ ਤਾਂ ਜੇ ਇਹ ਬੱਚੇ ਨੂੰ ਟ੍ਰੈਂਡ ਕਰਕੇ ਬਾਜੀ ਵੀ ਛੱਡੇ ਨਾ, ਵਧੀਆ ਫਿਰੂ ਬਾਜੀ ਤੇ ਵੀ। ਪਰ ਜਿਹੜੀ ਗੱਲ ਆ, ਹਲੇ ਆਪਣੇ ਬਾਜੀਆਂ ਬੂਜੀਆਂ ਦਾ ਕਿੱਥੇ ਆ ਨਾ, ਹਾਲੇ ਤਾਂ ਜਵਾਕ ਜੇ ਆਪਾਂ ਹੈਗੇ ਆ, ਹਲੇ ਬਾਜੀਆਂ ਵਾਲੇ ਤਾਂ ਕਿੱਥੇ ਹੋਇਆ, ਬਸ ਘਰੇ ਕਬੂਤਰ ਉਡਾਉਣ ਵਾਲੇ ਆ, ਹਨਾ। ਆ ਫਿਰਦੀਆਂ ਨੇ ਬਈ। ਠੀਕ ਹੈ, ਹਟ ਜਾਓ। ਆ ਗਈਆਂ। ਆਹ ਦੇਖੋ ਕਬੂਤਰੀ ਹਲੇ ਪੱਲੇ ਮਾੜੇ ਜਿਹੇ ਰੋਕ ਜਾਂਦੀ ਆ, ਬੱਚਾ ਨਹੀਂ ਪੱਲੇ ਸੈੱਟ ਕਰਦਾ ਤਾਂ ਮਾਰ ਹੀ ਜਾਂਦਾ ਪਤੰਦਰ। ਗਰਮੀ ਦੇਖੋ ਤੁਸੀਂ ਕਿੰਨੀ ਆ, ਹੱਥ ਮੇਰਾ ਪੈਰ ਤਪ ਗਿਆ ਪਿਆ ਪਿਆ। ਆੜ ਜੀ ਤੁਹਾਨੂੰ ਮੈਂ ਦਿਖਾਉਣਾ, ਮੇਰਾ ਪੈਰ ਦਿਖਾਉਣਾ। ਸਵੇਰੇ ਮੈਂ ਧੋਇਆ ਪੈਰ ਚੰਗੀ ਤਰ੍ਹਾਂ, ਖੜ ਜਾ ਹੁਣ ਦੇਖ। ਆ ਪੈਰ ਦੇਖੋ ਕਿਵੇਂ ਹੋ ਗਿਆ। ਜਿਹੜੀਆਂ ਬੱਦਰੀਆਂ ਦੀ ਬੱਦਰੀਆਂ ਬੱਦਰੀਆਂ ਕਣੀ ਤਾਂ ਚਿੱਟਾ ਹੈ, ਬਾਕੀ ਸਾਰਾ ਕਾਲਾ ਹੋ ਗਿਆ ਬਈ। ਦੇਖੋ ਨਿਸ਼ਾਨ ਪੈ ਰਿਹਾ ਹੈਗਾ। ਇੰਨੀ ਕਰੜੀ ਧੁੱਪ ਆ, ਦੇਖ ਲਓ, ਬਾਹਲੀਆਂ ਤੰਦਰੀਆਂ ਫਿਰਦੀਆਂ ਨੇ। ਹਾਂ, ਚਿੱਟੀਆਂ ਵਾਲੀ ਮਾਂਗਰੀ ਬੱਚਾ ਤੁਰਿਆ ਆਉਂਦਾ। ਆਪਾਂ ਵੀ ਦੁਕਾਨ ਤੇ ਵੀ ਡਿਊਟੀ ਬੰਨ ਰੱਖੀ ਆ ਆਪਣੀ, ਠੀਕ ਹੈ, ਕਬੂਤਰਾਂ ਕਣੀ ਵੀ ਡਿਊਟੀ। ਚਲੋ ਆ ਗਏ ਬਾਬੇ। ਲਓ ਜੀ, ਲਓ ਜੀ, ਲਓ ਜੀ ਬਾਬੇ, ਆ ਗਏ, ਆ ਗਏ, ਆ ਗਏ ਕਬੂਤਰ। ਬੱਚਾ ਦੇਖੀ ਬੱਚਾ, ਆਏ ਹਾਏ, ਬਹਿ ਗਏ ਬਈ ਦੋਨੇ।
ਅੱਜ ਦੇਖੋ ਬਈ ਜਮੇ ਨੀ ਮੂੰਹ ਪੱਟਿਆ ਬੱਚੇ ਨੇ। ਉਹ ਦੇਖੋ ਤੁਹਾਡੇ ਸਾਹਮਣੇ ਬੈਠਾ ਜਮੀ। ਮੈਨੂੰ ਤਾਂ ਲੱਗਾ ਡਿੱਗੂ ਆ ਛਤਰੀ ਤੇ, ਤੇ ਦੇਖਿਆ ਤਾਂ ਵਧੀਆ ਫਿਰਦਾ ਬਈ। ਚਲੋ ਉਹਨੂੰ ਜ਼ਿਆਦਾ ਚਿਰ ਮਚਾਉਣਾ ਨਹੀਂ ਬੱਚੇ ਨੂੰ, ਛਤਰੀ ਤੋਂ ਬਸ ਛੇ ਛੇਤੀ ਥੱਲੇ ਥੱਲੇ ਤਾਰ ਲਈਏ। ਠੀਕ ਹੈ, ਇੱਕ ਕੰਮ ਕਰੀਏ ਬਸ ਆਪਣਾ ਜਿਹੜਾ ਹੈਗਾ, ਹਾਂ ਅੱਠ ਬਾਰਾਂ ਟੂ ਓ ਹਾਂ ਅੱਠ ਬਾਰਾਂ ਏ ਐਮ ਟੂ ਬਾਰਾਂ ਜ਼ੀਰੋ ਪੰਜ ਪੀ ਐਮ। ਚੱਲ ਪੀ ਐਮ ਤਾਂ ਵਜਾਉਣ ਲੱਗ ਗਿਆ ਬੱਚਾ। ਠੀਕ ਹੈ, ਬਹਿ ਗਏ ਬਈ, ਓਕਾ ਕੰਮ ਸਾਰਾ। ਇਹਦੇ ਛੋਲੇ ਭੇਰ ਕੇ ਛੇਤੀ ਤਾਰੀਏ, ਮੱਚੇ ਨਹੀਂ ਦੇਣੇ ਆਪਣੇ ਕਬੂਤਰ ਛਤਰੀ ਤੇ। ਆਓ ਜੀ ਬਾਬੇ, ਬੱਚਾ ਤਾਰ ਲਿਆ ਜੀ। ਬੱਚਾ ਦੇਖੀਏ, ਆਹ ਦੇਖੋ ਵੀ ਚਾਲੇ ਬਦਲ ਗਈ। ਖੜ ਜਾ, ਤੁਸੀਂ ਆਪੇ ਦੇਖਿਓ, ਖੜ ਜਾ। ਆਹ ਦੇਖੋ, ਚਲੋ ਬਸ ਪੰਜ ਕੁ ਮਿੰਟ ਬੈਠਾ ਰਿਹਾ, ਬੋਰੀ ਕਰ ਲਈ ਗਿੱਲੀ ਆਪਾਂ ਨੇ। ਠੀਕ ਹੈ, ਤਾੜਤਾ ਇਹਦੇ ਅੰਦਰ। ਹੁਣ ਹੁਣ ਆਪਾਂ ਪਾਣੀ ਲਿਆਉਣਾ ਖੰਡ ਘੋਲ ਕੇ। ਵੀ ਆਪਣੇ ਖੰਡ ਵਾਲਾ ਪਾਣੀ ਰੈਡੀ ਹੈ। ਆਹ ਕੀ ਪੈ ਗਿਆ ਕਾਲਾ ਕਾਲਾ ਜਿਹਾ ਵਿੱਚ? ਆਹ ਦੇਖੋ, ਖੰਡ ਥੋੜੀ ਰਹਿ ਗਈ ਬਸ, ਬਾਕੀ ਤਾਂ ਫੁਰ ਗਈ। ਚਲੋ ਕੋਈ ਨਾ, ਬਸ ਇੱਕ ਵਾਰ ਇਹਦਾ ਮੂੰਹ ਲਵਾਈਏ। ਹਾਂ ਬਈ ਕਿਵੇਂ ਆ? ਬਸ ਪਾਣੀ ਪੂਣੀ ਪਿਆ ਕੇ ਆਇਆ। ਪੀਲਾ ਪੀਲਾ ਸਾਨਾ, ਬਸ ਬਸ ਬਹੁਤ ਆਲੇ ਤੇ ਕੋਲ ਨੱਗ। ਬਸ ਇਹਦਾ ਮੂੰਹ ਲਵਾਤਾ ਬਈ ਦਸ ਕੁ ਮਿੰਟਾਂ ਬਾਅਦ ਵਿੱਚ। ਠੀਕ ਹੈ, ਇੱਧਰ ਆਪਾਂ ਚੀਜ਼ ਲੱਭੀ ਕੋਈ, ਖੜ ਜਾਓ, ਢੱਕਣ ਵਾਸਤੇ ਕੋਈ। ਇਹ ਸਾਡੀਆਂ ਹੈਗੀਆਂ ਨੇ ਜੀ ਪੁਰਾਣੀਆਂ ਬੁੱਕਾਂ, ਢੱਕ ਦਿੰਦੇ ਆ ਪਾਣੀ। ਉਸ ਤੋਂ ਬਾਅਦ ਇਹਨੂੰ ਬਾਅਦ ਚ ਪਿਆ ਦਾਂਗੇ। ਪਿੰਜਰਾ ਚੱਕ ਲਈਏ ਮਾੜਾ ਜਿਹਾ, ਪਿੰਜਰੇ ਨੂੰ ਟੱਪਣ ਨਹੀਂ ਦੇਣਾ। ਇਹ ਵਿੱਚ ਇਹ ਵੀ ਵਿਚਾਰਾ ਉਰੀ ਪਿਆ ਰਹਿੰਦਾ, ਇਹਨੂੰ ਵੀ ਲਾਉਣੇ ਆਪਾਂ ਕੱਲ੍ਹ ਨੂੰ। ਇਹਨੂੰ ਆਪਾਂ ਇੱਕ ਵਾਰ ਇੱਧਰ ਲੈ ਚੱਲੀਏ, ਕਿਉਂਕਿ ਇੱਧਰ ਹੁਣ ਹਵਾ ਚੱਲਦੀ ਹੈ। ਆ ਇੱਥੇ ਬਿਠਾਵਾਂਗੇ ਜਾਨਵਰ ਨੂੰ। ਤੇਰਾ ਤਾਂ ਰੱਖ ਲਿਆ। ਠੀਕ ਹੈ, ਅਸੀਂ ਇੱਕ ਵਾਰ ਉਹਨੂੰ ਪਾਣੀ ਦੇ ਆਈਏ, ਖਿੱਚਮਾ ਖੁੱਚਮਾ ਜਾਂ ਪੀਊਗਾ ਭਰ ਕੇ ਪੂਰਾ। ਠੀਕ ਹੈ, ਖੰਡ ਜੀ ਘੁਲ ਗਈ। ਹਾਂ ਘੁਲ ਗਈ। ਕੋਸਾ ਪਾਣੀ ਹੈ ਜਮਾ ਬਈ ਸਿੰਪਲ। ਠੀਕ ਹੈ, ਬਸ ਬਹੁਤ ਆ, ਬਹੁਤ ਬਹੁਤ ਆ, ਬਹੁਤ। ਲਓ ਬਾਬਿਓ, ਹੋਰ ਪਿਆਤਾ ਮਾੜਾ ਜਿਹਾ, ਠੀਕ ਹੈ। ਇੱਕ ਵਾਰ ਫੇਰ ਲਾ ਦਈਏ। ਹੁਣ ਤੀਸਰੀ ਵਾਰ ਦੇਖਦੇ ਹਾਂ ਪੀਊਗਾ ਕਿ ਨਹੀਂ। ਜਦੋਂ ਇਹ ਪਾਣੀ ਪੂਰਾ ਐਨ ਸੋਕ ਲੈਣੇ ਅੰਦਰੋਂ, ਇਸ ਤੋਂ ਬਾਅਦ ਤੀਸਰਾ ਜੇ ਪੀਊਗਾ, ਠੀਕ ਆ। ਇਸ ਤੋਂ ਬਾਅਦ ਅੱਧੇ ਘੰਟੇ ਬਾਅਦ ਆਹ ਪਏ ਨੇ ਇਹਦੇ ਛੋਲੇ, ਇਹ ਪਾਵਾਂਗੇ। ਤੇ ਬਾਬੇ ਬੱਚੇ ਨੂੰ ਆਪਾਂ ਉੱਧਰ ਲੈ ਜਾਈਏ ਆਪਾਂ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਇੱਕ ਮਿੰਟ ਪਹਿਲਾਂ ਪਾਣੀ ਤਾਂ ਬਈ ਖਿੱਚ ਗਿਆ ਸਾਰਾ ਬਈ, ਮਤਲਬ ਸੋਕ ਲਿਆ। ਥੋੜਾ ਜਿਹਾ ਵੱਧ ਜਾਈ, ਮਾੜਾ ਜਿਹਾ, ਠੀਕ ਹੈ। ਹੋਰ ਪਿਆਈਏ ਜਾ ਕੇ, ਆ ਠੰਡੀ ਹਵਾ 'ਚ ਰੱਖੀਏ। ਆ ਦੇਖੋ ਆਪਣੀ ਦੁਕਾਨ ਵਿੱਚ ਠੰਡੀ ਹਵਾ, ਠੰਡੀ ਠਾਰ, ਪੱਖਾ ਚੱਲਦਾ ਪਿਆ ਜੀ। ਲਓ ਬਾਬੇ ਓਏ, ਕਰਤਾ ਪੀ ਲਾ ਹੁਣ, ਪੀਂਗਾ ਹੋ। ਹੁਣ ਤਾਂ ਨਹੀਂ ਪੀਂਦਾ ਮੈਂ ਲਾ। ਪੀਊਗਾ ਪੀਊਗਾ ਪੀਊਗਾ। ਪੀਂਦੀ ਨਹੀਂ ਹੈਗਾ ਪਤੰਦਰ। ਦੇਖੀ ਜੇ ਤਾਂ ਮੈਂ ਪਾਣੀ ਜਿਹਾ ਖੜਕਾ ਦਾਂ। ਆ ਦੇਖੋ, ਚਾ ਬਸ ਬਹੁਤ ਹੈ। ਇਹਦਾ ਪਾਣੀ ਹੁਣ ਜਮਾਂ ਕਲੀਅਰ ਜੀ। ਹੁਣ ਇਹ ਬੈਠਾ ਰਹੂਗਾ ਆਪਦਾ ਉਰੇ, ਠੀਕ ਹੈ। ਆਪਾਂ ਸਾਦੀ ਉਰੋਂ ਪਲਸਣ ਐਂ ਜੀ ਕਰਕੇ ਕਰ ਜਵਾ ਇਹ ਐਵੇਂ ਬਈ ਐਂ। ਹੁਣ ਖੋਲੂ, ਹੁਣ ਨਹੀਂ ਖੋਲਦਾ, ਠੀਕ ਹੈ। ਤੇ ਇੱਧਰ ਛੋਲੇ ਵੀ ਪਏ ਪਏ ਨੇ, ਹੁਣ ਤਾਂ ਭਿੱਜ ਗਏ ਵੈਸੇ ਤਾਂ, ਥੋੜ੍ਹੇ ਥੋੜ੍ਹੇ ਰਹਿ ਗਏ। ਬਾਕੀ ਯਾਰ ਇਹ ਵੱਡੇ ਨੇ, ਖਾਊਗਾ ਪਤਾ ਨਾ। ਇੱਕ ਵਾਰ ਊਂ ਤਾਂ ਭਿੱਜ ਗਏ ਬਈ, ਪਾਣੀ ਡੋਲਿਆ ਹੀ ਆਪਾਂ ਜਿਹੜਾ ਹੈਗਾ ਇਹ। ਬਾਬਾ ਬੱਚਾ ਪੂਰਾ ਆਪਣਾ ਤੰਦਰੁਸਤ ਹੈ, ਠੀਕ ਹੈ। ਆਹ ਹਿੱਲੇ ਤੋਂ ਇੱਧਰ ਉੱਧਰ ਜਾਂਦਾ। ਤੇ ਹਾਂ, ਕਈ ਕਬੂਤਰ ਮਤਲਬ ਬੱਚੇ ਹੋ ਗਏ, ਕਬੂਤਰ ਹੋ ਗਏ, ਕਬੂਤਰੀ ਹੋ ਗਈ, ਹਨਾ, ਕੋਈ ਪੱਠੇ ਹੋ ਗਏ, ਪੱਠੀਆਂ ਹੋ ਗਈਆਂ, ਉਹ ਜਦੋਂ ਕਬੂਤਰ ਉੱਡ ਕੇ ਆਉਂਦਾ, ਆ ਕੇ ਉਹਨੂੰ ਪਾਣੀ ਦਿੰਦੇ ਇੱਕ ਵਾਰ, ਇਸ ਤੋਂ ਬਾਅਦ ਉਹਨੂੰ ਭਰ ਕੇ ਦਿੰਦੇ ਆ। ਉਹ ਕਬੂਤਰ ਸੁੰਗੜ ਕੇ ਬਹਿ ਜਾਂਦਾ, ਪਤਾ ਨਹੀਂ ਕੀ ਗੱਲ ਹੋਈ ਨੇ ਉਹਦੇ ਨਾਲ। ਆਪਣੇ ਵੀ ਸੁੰਗੜ ਕੇ ਬੈਠੇ ਹੈਗੇ, ਉਹ ਬੈਠਦੀ ਹੁੰਦੀ ਚਿੱਟੀਆਂ ਵਾਲੀ ਤੇ ਟੁੰਡ, ਆਹ ਨਹੀਂ ਕਦੇ ਬੈਠਾ ਸੁੰਗੜ ਕੇ। ਇਹ ਇੱਕ ਵਾਰ ਬੈਠਾ ਸੀ ਬਸ, ਜਿੱਦੇ ਇਹ ਉੱਦੇ ਆਇਆ ਸੀਗਾ, ਹਾਂ ਰਾਤ ਪਹਿਲੀ ਲੜਾਈ ਤੀ ਉਹਦੀ, ਰਾਤ ਨੂੰ ਆਇਆ ਸੀ। ਰਾਤ ਨੂੰ ਵੀ ਤੁਹਾਨੂੰ ਦੇਖਿਆ ਹੋਣਾ ਵਲੋਗ, ਦੇਖੋ ਕਿੰਨਾ ਪਾਣੀ ਪੀਤਾ ਸੀ। ਸਵੇਰ ਦਾ ਛੱਡਿਆ ਹੋਇਆ, ਰਾਤ ਨੂੰ ਆਇਆ ਬਸ, ਉਹਦੇ ਸੁੰਗੜ ਕੇ ਬੈਠਿਆ ਬਸ, ਅੱਗੇ ਨਹੀਂ ਸੁੰਗੜ ਕੇ ਬੈਠਾ। ਹੁਣ ਦੇਖੋ, ਹੁਣ ਵੀ ਪੂਰਾ ਐਨ ਵਧੀਆ ਬੈਠਾ, ਨਹੀਂ ਆਇਆ ਬਾਲ ਜਿਕਲਿਆ ਕੇ ਸੁੰਗੜ ਕੇ ਬਹਿ ਜਾਂਦਾ ਕਬੂਤਰ। ਆ ਵੀ ਹੁਣ ਤਾਂ ਧੋ ਲੈ ਆਪਣੀ ਟਰੇ, ਠੰਡੀ ਕਰ ਲੈ ਇਹਨੂੰ, ਠੀਕ ਹੈ। ਬਸ ਹੁਣ ਰੱਖ ਦੇ ਇਹਨੂੰ ਛੋਲੇ ਅੱਧੇ ਘੰਟੇ ਤੱਕ, ਅੰਨੇ ਨੂੰ ਬੈਠਣ ਦੋ ਠੰਡੀ 'ਚ। ਆਪਾਂ ਚਲਾਉਂਦੇ ਆ ਫੋਨ ਫਾਣਾ। ਅੱਧੇ ਘੰਟੇ ਵਾਂਗੂ ਹੋ ਗਿਆ, ਬਾਰਾਂ ਸਾਢੇ ਬਾਰਾਂ ਵਜੇ ਲਾ ਲਿਆ ਸੀ ਕਬੂਤਰ, ਪਾਣੀ ਪੂਣੀ ਛਕਾ ਤਾ ਇਹਨਾਂ ਨੂੰ ਹਨਾ। ਬੱਚਾ ਵੈਸੇ ਕਬੂਤਰ ਕਹਤਾ ਆਪਾਂ ਨੇ। ਤੇ ਹੁਣ ਰੱਖਦੇ ਇਹਨਾਂ ਨੂੰ ਆਪਾਂ ਛੋਲਿਆਂ ਦੇ ਦਾਣੇ। ਹਾਂਜੀ, ਇਹਨੂੰ ਇਹਦੇ 'ਚ ਪਾਣੀ ਆ, ਉਹਦੇ ਵਿੱਚ ਭੇ ਕੇ। ਕਿੱਧਰ ਗਿਆ? ਆ ਫਿਰਦਾ। ਆਇਆ ਓਏ, ਖਾਲਾ ਝੋਟਿਆ। ਬਾਬੇ ਕੱਟੇ ਹੋਏ ਬਦਾਮ ਖਾਂਦਾ ਨਹੀਂ, ਉਹ ਬਦਾਮ ਆ ਗਿਆ। ਕੱਟੇ ਹੋਏ ਛੋਲੇ ਨਹੀਂ ਖਾ ਰਿਹਾ ਯਾਰ ਇਹ। ਆਹ ਖਾ ਗਿਆ ਦੂਜੇ ਜਿਹੜੇ ਵੱਡੇ ਛੱਡੇ ਤੇ, ਆਹ ਵੀ ਪਾ ਦਿੰਦੇ ਆ ਵੱਡੇ, ਖਾਊਗਾ ਵੱਡੇ ਵੀ। ਆਹ ਦੇਖੋ ਬਾਬੇ ਖਾਂਦਾ, ਖੜ ਜੋ ਜੇ। ਤਾਂ ਬਾਬੇ ਜਿੰਨੇ ਕੁ ਇਹਨੇ ਛੋਲੇ ਦੇ ਦਾਣੇ ਖਾਣੇ ਤੇ ਉਹਨੇ ਖਾ ਲਏ, ਮੈਨੂੰ ਪਤਾ ਇਹਨੇ ਹੋਰ ਨਹੀਂ ਖਾਣੇ ਹਨਾ, ਕਿਉਂਕਿ ਛੋਲਿਆਂ ਦੇ ਦਾਣੇ ਯਾਰ ਮੋਟੇ ਨੇ ਹਨਾ, ਖਾਸੇ ਦੇਖੋ ਯਾਰ ਕਿੰਨੇ ਮੋਟੇ ਨੇ। ਇਹ ਖਾਂਦਾ ਨਹੀਂ ਹੈਗਾ ਨਾ, ਇਹ ਮੂੰਹ ਵਿੱਚ ਉਹਦੇ ਖੁਦ ਉਹ ਸੁੱਟਤੇ ਅੱਜ ਕਾਹ ਪਿਆ ਦਾਣਾ ਹੀ ਕਾਹ ਪਿਆ। ਚਲੋ ਕੋਈ ਨਾ, ਕਣਕ ਲਿਆਉਣੇ ਆ ਭਿਉਂ ਕੇ। ਤੇ ਇਹਨੇ ਬਿੱਠਾਂ ਮਾਰੀਆਂ ਨੇ ਆਹ ਅੱਜ, ਠੀਕ ਆ, ਹਰੀਆਂ ਜਿਹੀਆਂ ਹਰੀਆਂ ਜਿਹੀਆਂ ਪਤਾ ਨਹੀਂ ਕਾਹਦੀਆਂ ਮਾਰੀਆਂ ਨੇ। ਚਲੋ ਇਹਨਾਂ ਨੂੰ ਤਾਂ ਰੱਖਿਆ ਹੀ ਆਪਣੇ ਕਬੂਤਰਾਂ ਨੂੰ ਸਮਾਲ ਆ ਜਾ, ਸ਼ੁਕਰ ਆ ਬਚ ਗਿਆ, ਨਹੀਂ ਕਬੂਤਰ ਉੱਡ ਕੇ ਕੀ ਪਤਾ ਕਿੱਧਰ ਕਿੱਧਰ ਲੰਘ ਗਿਆ। ਇਹਨੇ ਤਾਂ ਡੋਲਤਾ ਪਾਣੀ। ਬਾਬੇ ਉਹ ਆਹ ਕਣਕ ਲੈ ਆਇਆ, ਕਣਕ ਦੇਖਦੇ ਹੁਣ। ਬਸ ਇੱਕ ਟਾਈਮ ਦੀ ਰੱਖਾਂਗੇ ਬਸ ਇਹ ਦਾਣੇ। ਹੁਣ ਕਣਕ ਨੂੰ ਤਾਂ ਨਿਬੇੜ ਵੀ ਜਾਊਗਾ, ਮੈਨੂੰ ਇੰਨਾ ਪਤਾ।
ਆਇਆ ਖਾਲਾ। ਉਹ ਦੇਖੋ ਕਿਵੇਂ ਖਾਂਦਾ ਭੱਜ ਭੱਜ। ਆਇਆ ਆਇਆ ਆਇਆ। ਦੇਖੋ ਭਾਈ, ਉਹ ਅੰਦਰ ਲੱਗ ਰਿਹਾ ਦਾਣੇ ਖਾਣ। ਹੁਣ ਖੜ ਗਿਆ, ਫੇਰ ਚੱਲ ਪਿਆ। ਦੇਖੀ, ਐਂ ਦੇਖਦਾ ਵੀ ਜਿਵੇਂ ਕਹਿੰਦਾ ਮੇਰੀ ਵੀਡੀਓ ਨਾ ਬਣਾ ਬਈ, ਮੈਨੂੰ ਦਾਣੇ ਖਾ ਲੈਣ ਦੇ, ਐਂ ਕਹਿੰਦਾ। ਚੱਲ ਖਾ ਲਾ, ਖਾ ਲਾ। ਲਓ ਜੀ ਬਾਬੇ, ਇੱਕ ਵੱਜ ਕੇ ਉੱਨੀ ਮਿੰਟ ਹੋ ਗਏ, ਬਹੁਤ ਚਿਰ ਹੋ ਗਿਆ। ਬਸ ਹੁਣ ਇਹਨੂੰ ਬਾਬੇ ਸਪੇਸ ਜੀ ਭਰ ਗਈ ਤੀ, ਤਾਂ ਨਹੀਂ ਵੀਡੀਓ ਬਣੀ। ਠੀਕ ਆ, ਛੱਡਤਾ ਬਈ ਇਹ ਤਾਂ ਖੁੱਡੇ 'ਚ। ਪਿੰਜਰੇ ਨੂੰ ਆਪਾਂ ਰੱਖ ਦਈਏ ਇੱਥੇ ਸਾਹਮਣੇ। ਤੇ ਯਾਰ ਫੱਗ ਜੇ ਇਹਨਾਂ ਨੇ ਯਾਰ ਬਾਹਲੇ ਬਣਾ ਰੱਖੇ ਨੇ ਯਾਰ ਇਹ ਕੁੰਡ ਦੇ ਵਿੱਚ। ਬਾਕੀ ਤਾਂ ਪਾਣੀ ਸਾਫ਼ ਆ, ਫੰਗ ਜੀ ਨੇ ਬਸ। ਚਲੋ ਇਹਨਾਂ ਨੂੰ ਕੱਢ ਦਿੰਦੇ ਆ। ਬਲੌਗ ਅੱਜ ਦਾ ਪਤਾ ਨਹੀਂ ਵੀ ਕਿੰਨਾ ਕਿੰਨਾ ਲੰਬਾ ਲੰਬਾ ਲੰਘ ਗਿਆ ਹਨਾ, ਕੋਈ ਪਤਾ ਨਹੀਂ। ਹਾਲੇ ਤਾਂ ਗਿਣਾ, ਹਾਲੇ ਤਾਂ ਐਡਿਟ ਕਰਕੇ ਪਤਾ ਲੱਗੂ ਵੀ ਕਿੰਨਾ ਕਿੰਨਾ ਵਗ ਗਿਆ। ਦੇਖੋ ਬਈ, ਪਾਣੀ ਸਾਫ਼ ਹੈ ਬਹੁਤ ਹੈ। ਚਲੋ ਕਰ ਦਿੰਦੇ ਆ। ਚਲੋ ਮਿਲਤੇ ਹਨਾ ਕਿਸੇ ਨਵੇਂ ਬਲੌਗ ਦੇ ਨਾਲ। ਅੱਜ ਬਹੁਤ ਵਧੀਆ ਉੱਡਿਆ ਬੱਚਾ, ਬਾਕੀ ਨਾਲ ਕਬੂਤਰੀ ਨੇ ਵੀ ਸਹਾਇਤਾ ਕਰੀ। ਚਲੋ ਬਾਬੇ, ਮਿਲਦੇ ਹਾਂ ਹਨਾ ਕਿਸੇ ਨਵੇਂ ਬਲੌਗ ਦੇ ਨਾਲ। Bye bye.